ਪੰਜਾਬ ਦੇ ਵਿੱਚ ਲਗਾਤਾਰ ਤਿੰਨ ਸ- ਛੁੱਟੀਆਂ ਹੈ ਜੋ ਆ ਰਹੀਆਂ ਨੇ। ਸੋ ਜੇਕਰ ਤੁਹਾਡਾ ਵੀ ਕਿਤੇ ਘੁੰਮਣ ਦਾ ਪਲਾਨ ਹੈ ਤਾਂ ਤੁਹਾਡੇ ਲਈ ਇਹ ਬੇਹੱਦ ਹੀ ਤੁਹਾਡੇ ਲਈ ਚੰਗੀ ਖਬਰ ਹੈ। ਜੀ ਹਾਂ, ਦੱਸ ਦਈਏ ਭਲਕੇ ਯਾਨੀ ਕਿ ਕੱਲ ਤੋਂ ਲਗਾਤਾਰ ਤਿੰਨ ਸਰਕਾਰੀ ਛੁੱਟੀਆਂ ਆ ਰਹੀਆਂ ਨੇ। ਇਸ ਲਈ ਜੇਕਰ ਤੁਸੀਂ ਕਿਤੇ ਘੁੰਮਣ ਦਾ ਪ੍ਰੋਗਰਾਮ ਬਣਾ ਰਹੇ ਹੋ ਤਾਂ ਇਹ ਖਬਰ ਚੰਗੀ ਹੈ, ਕਿਉਂਕਿ ਸਕੂਲਾਂ 'ਚ ਪਹਿਲਾਂ ਹੀ ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ ਨੇ। ਅਜਿਹੇ ਵਿੱਚ ਤਿੰਨ ਛੁੱਟੀਆਂ ਦੌ- ਦੌਰਾਨ ਬੜੇ ਆਰਾਮ ਨਾਲ ਘੁੰਮਣ ਦਾ ਪ੍ਰੋਗਰਾਮ ਬਣਾਇਆ ਜਾ ਸਕਦਾ ਹੈ। ਦਰਅਸਲ ਪੰਦਰਾਂ ਜੂਨ ਨੂੰ ਸ਼ਨੀਵਾਰ ਅਤੇ ਸੋਲਾਂ ਜੂਨ ਨੂੰ ਐਤਵਾਰ ਪੈ ਰਿਹਾ, ਜਿਨ੍ਹਾਂ ਦਿਨ ਸਰਕਾਰੀ ਦਫ਼ਤਰਾਂ 'ਚ ਛੁੱਟੀ ਹੁੰਦੀ ਹੈ। ਇਸ ਤੋਂ ਬਾਅਦ ਸਤਾਰਾਂ ਜੂਨ ਦਿਨ ਸੋਮਵਾਰ ਨੂੰ ਸੂਬੇ ਭਰ ਦੇ ਸਰਕਾਰੀ ਦਫ਼ਤਰ, ਹੋਰ ਇਕਾਈਆਂ, ਵਪਾਰਕ ਅਦਾਰੇ ਬੰਦ ਰਹਿਣਗੇ, ਕਿਉਂਕਿ ਇਸ ਦਿਨ ਬਕਰੀਦ ਦਾ ਤਿਉਹਾਰ ਹੈ। ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਦੀਆਂ ਸਰਕਾਰੀ ਛੁੱਟੀਆਂ ਦੀ ਸੂਚੀ ਵਿੱਚ ਇਸ ਤਿਉਹਾਰ ਦੀ ਛੁੱਟੀ ਐਲਾਨੀ ਹੈ। ਇਸ ਲਈ ਇਸ ਦਿਨ ਪੰਜਾਬ ਭਰ 'ਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਜੇਕਰ ਤੁਸੀਂ ਵੀ ਕਿਤੇ ਘੁੰਮਣ ਦਾ ਪਲਾਨ ਬਣਾ ਰਹੇ ਹੋ, ਕਿਤੇ ਘੁੰਮਣ ਜਾਣਾ ਹੈ, ਤਾਂ ਤਿੰਨ ਛੁੱਟੀਆਂ ਨੇ ਜੋ ਲਗਾਤਾਰ ਆ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਆਰਾਮ ਨਾਲ ਘੁੰਮ ਫਿਰ ਕੇ ਵਾਪਸ ਆ ਸਕਦੇ ਹੋ। ਸੋ ਦੱਸ ਦਈਏ ਕਿ ਪੰਦਰਾਂ ਸ਼ਨੀਵਾਰ ਅਤੇ ਸੋਲਾਂ ਤਰੀਕ ਨੂੰ ਐਤਵਾਰ ਦੀ ਛੁੱਟੀ ਹੈ ਪਹਿਲਾਂ ਹੀ, ਅਤੇ ਉਸ ਤੋਂ ਬਾਅਦ ਅ, ਸਤਾਰਾਂ ਤਰੀਕ ਨੂੰ ਬਕਰੀਦ ਦੀ ਛੁੱਟੀ ਹੈ ਜੋ ਪੂਰੇ ਸੂਬੇ ਭਰ ਦੇ ਵਿੱਚ ਐਲਾਨੀ ਗਈ ਹੈ।